ਮਾਨਯੋਗ ਡੀਜੀਪੀ Punjab ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਿਹੜਾ ਕ੍ਰਿਮੀਨਲ ਅਤੇ ਗੈਂਗਸਟਰ ਅਨਸਰ ਆ, ਉਹਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆਏ ਹਾਂ। ਬੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਏ ਆ। ਉਸੇ ਲੜੀ 'ਚ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਕੰਮ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਹਾਸਲ ਹੋਈ ਜਦੋਂ ਐਸਪੀਡੀ ਗੁਰਬੰਸ ਸਿੰਘ ਬੈਂਸ, SP city Palwinder Singh Cheema, DSP D Rajesh Malhotra, DSP city 1 Satnam Singh, SHO ਕੋਤਵਾਲੀ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੀ ਟੀਮ ਨੇ ਇਹ ਜਿਹੜੇ ਤਿੰਨ ਦੋਸ਼ੀ ਆ, ਇਹਨਾਂ ਨੂੰ ਕਾਬੂ ਕੀਤਾ ਐਂਡ ਇਹਨਾਂ ਤੋਂ ਚਾਰ 32 ਬੋਰ ਦੇ ਜਿਹੜੇ ਪਿਸਟਲ ਆ ਵਧੀਆ ਕੁਆਲਿਟੀ ਦੇ, ਉਹ ਬਰਾਮਦ ਹੋਏ ਆ। ਇਹ ਤਿੰਨੇ ਦੋਸ਼ੀ ਭੀਮ ਨਗਰ ਪਟਿਆਲਾ ਪੁਰਾਣੇ ਸ਼ਹਿਰ ਦੇ ਏਰੀਏ ਦੇ ਰਹਿਣ ਵਾਲੇ ਆ ਤੇ ਇਹ ਤਿੰਨੇ ਦੋਸ਼ੀਆਂ ਤੇ, ਕਬੀਰ ਤੇ ਈਸ਼ੂ ਤੇ ਜਿਹੜਾ ਆਕਾਸ਼ ਦੋਸ਼ੀ ਆ, ਇਹਨਾਂ ਤਿੰਨਾਂ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ ਸੰਗੀਨ ਧਾਰਾਵਾਂ ਦੇ ਕਈ ਮੁਕੱਦਮਾਤ ਜਿਹੜੇ ਨੇ ਉਹ ਦਰਜ ਨੇ। ਇਹਨਾਂ ਤਿੰਨਾਂ ਦੋਸ਼ੀਆਂ ਤੇ ਐਨਡੀਪੀਐਸ ਐਕਟ ਦੇ, ਇਰਾਦਾ ਕਤਲ ਦੇ, ਲੁੱਟ ਖੋਹ ਡਕੈਤੀ ਦੇ ਪਰਚੇ ਪਹਿਲਾਂ ਵੀ ਦਰਜ ਨੇ। ਇਹ ਤਿੰਨਾਂ ਦੋਸ਼ੀਆਂ ਨੇ ਦੂਜੇ ਸੂਬੇ ਤੋਂ ਵੈਪਨ ਸਮਗਲ ਕਰਕੇ ਇੱਥੇ ਆਏ ਸੀ ਤੇ ਪਹਿਲਾਂ ਵੀ ਇਹਨਾਂ ਨੇ ਕਈ ਵੈਪਨਸ ਦੀ ਖੇਪ ਜਿਹੜੀ ਹੈ ਕਈ ਵਾਰੀ ਸਮਗਲ ਕੀਤੀ ਸੀ ਤੇ ਇਹਨਾਂ ਵੈਪਨਸ ਨਾਲ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਟਿਆਲੇ ਸ਼ਹਿਰ 'ਚ। ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ, ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨੇ ਦੋਸ਼ੀ ਅਰੈਸਟ ਕੀਤੇ। ਇਹਨਾਂ ਤੋਂ ਚਾਰ ਵੈਪਨਸ ਜਿਹੜੇ ਉਹ ਬਰਾਮਦ ਹੋਏ ਆ ਤੇ ਜਿਹੜੀ ਕਿਸੇ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਸ ਵਾਰਦਾਤ ਨੂੰ ਟਾਲਿਆ ਜਾ ਸਕਿਆ।
ਸਰ, ਵੈਪਨਸ ਦੇ ਬਾਰੇ ਕੋਈ ਇਨਫੋਰਮੇਸ਼ਨ ਆਈ ਸਾਹਮਣੇ?
ਸਰ, ਕਿਸੇ ਗੈਂਗ ਨਾਲ ਸੰਬੰਧਿਤ?
ਦੇਖੋ, ਵੈਪਨਸ ਦਾ ਜੀ ਬੈਕਵਰਡ ਲਿੰਕੇਜ ਮੱਧ ਪ੍ਰਦੇਸ਼ ਤੱਕ ਜਾ ਰਿਹਾ ਤੇ ਬੇਸਿਕਲੀ ਜਿਹੜਾ ਗੋਲਡੀ ਢਿੱਲੋਂ ਗੈਂਗ ਦਾ ਫੁੱਟਪ੍ਰਿੰਟ ਹੈਗਾ, ਜਿਵੇਂ ਪਹਿਲਾਂ ਵੀ ਅਸੀਂ ਗੋਲਡੀ ਢਿੱਲੋਂ ਗੈਂਗ ਤੇ ਪਟਿਆਲਾ ਪੁਲਿਸ ਨੇ ਕਾਫੀ ਕੰਮ ਕੀਤਾ ਹੈ ਤੇ ਇਹਦੇ 'ਚ ਵੀ ਜਿਹੜਾ ਅੱਗੇ ਤਫਤੀਸ਼ 'ਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੋਲਡੀ ਢਿੱਲੋਂ ਗੈਂਗ ਦੇ ਫੁੱਟਪ੍ਰਿੰਟਸ ਜਿਹੜੇ ਆ ਉਹ ਇਸ ਕੇਸ 'ਚ ਨਜ਼ਰ ਆਉਣਗੇ।
ਸਰ, ਇਹ ਅਰੈਸਟ ਕਿੱਥੋਂ ਪਾਈ ਗਈ ਇਹਨਾਂ ਨੂੰ?
ਇਹਨਾਂ ਦੀ ਅਰੈਸਟ ਜਿੱਥੋਂ ਮੌਕੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੋਂ ਪਾਈ ਸੀ ਜੀ। ਬਾਕੀ ਉਹ ਤਫਤੀਸ਼ ਦਾ ਵਿਸ਼ਾ, ਉਹਦੇ ਬਾਰੇ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ। ਸਵੈਪ ਕਰਕੇ। ਮਾਨਯੋਗ ਡੀਜੀਪੀ Punjab ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਾਈਬਰ ਕ੍ਰਿਮੀਨਲਸ ਨੇ, ਜਿਹੜੇ ਸਾਈਬਰ ਪਲੇਟਫਾਰਮਸ ਦੀ ਵਰਤੋਂ ਕਰਕੇ ਸਾਈਬਰ ਫਰਾਡਸ ਕਰਦੇ ਆ, ਉਹਨਾਂ ਤੇ ਕਾਰਵਾਈ ਅਸੀਂ ਬੜੀ ਸਰਗਰਮੀ ਨਾਲ ਕਰਦੇ ਰਹਿੰਦੇ ਹਾਂ। ਉਸੇ ਫਰਾਡ ਦੇ ਖਿਲਾਫ ਕਾਰਵਾਈ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ SPD Gurbans Singh Bains, SP city Palwinder Singh Cheema, DSP city 1 Satnam Singh, ਡੀਐਸਪੀ ਡੀ ਰਜੇਸ਼ ਮਲਹੋਤਰਾ ਤੇ ਇੰਚਾਰਜ ਸੀਆਈਏ ਪਟਿਆਲਾ ਪ੍ਰਦੀਪ ਬਾਜਵਾ ਦੀ ਟੀਮਾਂ ਨੇ ਦੋ ਦੋਸ਼ੀ, ਜਿਹੜੇ ਕਿ ਕੁਰੂਕਸ਼ੇਤਰ ਦੇ, ਇਹ ਸੋਨੂ ਤੇ ਜਿਹੜੇ ਅਜੇ ਹੈਗੇ ਆ, ਕੁਰੂਕਸ਼ੇਤਰ ਹਰਿਆਣਾ ਨੂੰ ਬਿਲੋਂਗ ਕਰਦੇ ਆ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇਹ ਦੋਨੇ ਦੋਸ਼ੀਆਂ ਤੋਂ 184, 184 ਵਰਕਿੰਗ ਕੰਡੀਸ਼ਨ 'ਚ ਜਿਹੜੇ ਵੱਖ-ਵੱਖ ਬੈਂਕਾਂ ਦੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਅਸੀਂ ਬਰਾਮਦ ਕੀਤੇ। ਇਹ ਦੋ ਦੋਸ਼ੀ ਇੰਨੇ ਖੁਰਾਫਾਤੀ ਤੇ ਨੌਸਰਬਾਜ਼ ਨੇ ਕਿ ਇਹਨਾਂ ਨੇ 150 ਤੋਂ ਜ਼ਿਆਦਾ ਵਾਰਦਾਤਾਂ Punjab, ਹਰਿਆਣਾ, ਰਾਜਸਥਾਨ ਤੇ ਦਿੱਲੀ 'ਚ ATM ਸਵੈਪਿੰਗ ਦੀ ਕੀਤੀਆਂ ਨੇ ਤੇ 20 ਤੋਂ 25 ਲੱਖ ਰੁਪਈਏ ਦਾ ਲੋਕਾਂ ਦਾ ਹਾਰਡ ਅਰਨਡ ਮਨੀ ਜਿਹੜਾ ਉਹ ਇਹਨਾਂ ਨੇ ਇਸ ਕੋਸ਼ਿਸ਼ ਨਾਲ ਉਹਨਾਂ ਦੇ ਖਾਤਿਆਂ 'ਚੋਂ ਸਾਈਫਨ ਆਫ ਕੀਤਾ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀਗਾ ਕਿ ਇਹ ATMs ਦੇ ਬਾਹਰ ਖੜ੍ਹ ਕੇ ਜਿਹੜੇ ਕੋਈ ਬਜ਼ੁਰਗ ਨੇ ਜਾਂ ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਲੋਕ ਨੇ, ਜਿਨ੍ਹਾਂ ਨੂੰ ATM card ਦੀ ਸਹੀ ਵਰਤੋਂ ਕਰਨ ਦਾ ਤਰੀਕਾ ਨਹੀਂ ਪਤਾ ਹੈ, ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ। ਉਹਨਾਂ ਨੂੰ ਇੱਕ ਨਕਲੀ ਕਾਰਡ ਦੇ ਕੇ ਤੇ ਉਹਨਾਂ ਤੋਂ ਅਸਲੀ ਕਾਰਡ ਲੈ ਕੇ ਤੇ OTP ਲੈ ਕੇ ਉਹਨਾਂ ਦੇ ਖਾਤਿਆਂ ਤੋਂ ਪੈਸੇ ਕਢਾ ਲੈਂਦੇ ਸੀ। ਇਸ ਦੋ ਦੋਸ਼ੀਆਂ ਦੀ ਅਰੈਸਟ ਨਾਲ ਸਾਨੂੰ ਅੱਗੇ ਵੀ ਕਾਫੀ ਇਸ ਗੈਂਗ 'ਚ ਹੋਰ ਮੈਂਬਰਸ ਦਾ ਵੀ ਪਰਦਾਫਾਸ਼ ਹੋਣ ਦੀ ਉਮੀਦ ਆ, ਪਰੰਤੂ ਜੇ ਆਪਾਂ ਗਿਣਤੀ ਵੇਖੀਏ, 184 ਵਰਕਿੰਗ ਕੰਡੀਸ਼ਨ 'ਚ ਕ੍ਰੈਡਿਟ ਤੇ ਡੈਬਿਟ ਕਾਰਡ ਇੱਕ ਬਹੁਤ ਵੱਡੀ ਰਿਕਵਰੀ ਹੈ ਤੇ 150 ਤੋਂ ਜ਼ਿਆਦਾ ਵਾਰਦਾਤਾਂ ਇਹਨਾਂ ਨੇ ਕੀਤੀਆਂ। ਹੁਣ ਅਸੀਂ ਸੰਬੰਧਿਤ ਬੈਂਕਾਂ ਨਾਲ ਵੀ ਪੱਤਰ ਵਿਵਹਾਰ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਜਿਹੜਾ ਗਲਤ ਤਰੀਕੇ ਨਾਲ ਨੌਸਰਬਾਜ਼ੀ ਕਰਕੇ ਇਹਨਾਂ ਨੇ ਲੋਕਾਂ ਦਾ ਹਾਰਡ ਅਰਨਡ ਕੈਸ਼ ਜਿਹੜਾ ਉਹ ਸਾਈਫਨ ਆਫ ਕੀਤਾ ਆ, ਉਹਨੂੰ ਵੀ ਫਰੀਜ਼ ਕਰਾਇਆ ਜਾਵੇ ਤੇ ਲੋਕਾਂ ਦੇ ਖਾਤਿਆਂ 'ਚ ਵਾਪਸ ਕਰਾਇਆ ਜਾਵੇ।
ਸਰ, ਕਿਹੜੇ ਕਿਹੜੇ ਇਲਾਕਿਆਂ ਤੋਂ ਮੇਨ ਜਿਹੜੇ ATM ਤੋਂ ਕੀਤੀ ਗਈ?
ਸਰ, ਲੱਗਦਾ ਕਿ ਕੁਝ ਰਿਕਵਰੀਆਂ ਜਿਹੜੀਆਂ ਹੋ ਸਕਦੀਆਂ ਕੁਝ?
ਬਿਲਕੁਲ ਜੀ, ਅੱਗੇ ਕਾਫੀ ਇਹਦੇ 'ਚ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਆ। ਗੈਂਗ ਦਾ ਜਿਹੜਾ ਮਾਸਟਰਮਾਈਂਡ ਆ, ਉਹ ਵੀ ਸਾਡੇ ਰਡਾਰ ਤੇ ਹੈਗਾ ਆ, ਪਰੰਤੂ ਉਹਦੇ ਬਾਰੇ ਅਜੇ ਦੱਸ ਨਹੀਂ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਆਨਗੋਇੰਗ ਹੈਗੀ ਹੈ। ਪਰੰਤੂ 150 ਤੋਂ ਜ਼ਿਆਦਾ ਹਰਿਆਣਾ, ਚੰਡੀਗੜ੍ਹ, ਪੰਚਕੂਲਾ, ਜੈਪੁਰ, ਮਤਲਬ ਦੇਖੀਏ ਤੇ ਸਾਰੇ ਨਾਰਥ ਇੰਡੀਆ 'ਚ ਇਹਨਾਂ ਨੇ ਇਹ ਕੰਮ ਕੀਤਾ ਆ ਤੇ it is a huge quantity, ਮਤਲਬ 20 ਤੋਂ 25 ਲੱਖ ਰੁਪਈਆ। ਦੇਖੋ, ਮਤਲਬ ਲੋਕੀ ਇੰਨੀ ਮਿਹਨਤ ਨਾਲ ਆਪਣੇ ਕੰਮਕਾਜ ਕਰਕੇ ਪੈਸਾ ਕਮਾਉਂਦੇ ਆ ਤੇ ਇਹੋ ਜਿਹੇ ਨੌਸਰਬਾਜ਼ ਜਿਹੜੇ ਆ, ਉਹ ਲੋਕਾਂ ਨੂੰ ਠੱਗ ਕੇ ਉਹਨਾਂ ਦਾ ਹਾਰਡ ਅਰਨਡ ਮਨੀ ਜਿਹੜਾ ਆ, ਉਹ ਸਾਈਫਨ ਆਫ ਕਰਦੇ ਆ। ਤੇ ਮੈਨੂੰ ਲੱਗਦਾ ਕਿ ਆਮ ਪਬਲਿਕ ਨੂੰ ਬੜੀ ਰਿਲੀਫ ਮਿਲੂਗੀ ਇਹਦੇ ਨਾਲ ਤੇ ਅਸੀਂ ਸੰਬੰਧਿਤ ਬੈਂਕਾਂ ਨਾਲ ਵੀ ਅੱਗੇ ਕੋਆਰਡੀਨੇਸ਼ਨ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਨੇ ਮਨੀ ਸਾਈਫਨ ਆਫ ਕੀਤਾ, ਉਹ ਲੋਕਾਂ ਦੇ ਖਾਤਿਆਂ 'ਚ ਵਾਪਸ ਪਹੁੰਚਾਇਆ ਜਾਵੇ।
ਸਰ, ਟਾਰਗੇਟ ਜ਼ਿਆਦਾਤਰ ਬਜ਼ੁਰਗਾਂ ਨੂੰ ਹੀ ਕੀਤਾ ਜਾਂਦਾ ਸੀ ਜਾਂ ਹੋਰ ਵੀ?
ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਜਿਹੜੇ ਬਜ਼ੁਰਗ ਹੁੰਦੇ ਆ, ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਬੰਦੇ ਹੁੰਦੇ, ਜਿਨ੍ਹਾਂ ਨੂੰ ATM card ਨੂੰ ਜਾਂ ਕ੍ਰੈਡਿਟ ਜਾਂ ਡੈਬਿਟ ਕਾਰਡ ਨੂੰ ਯੂਜ਼ ਕਰਨ ਦਾ ਪ੍ਰੋਸੈਸ ਨਹੀਂ ਪਤਾ ਹੁੰਦਾ, ਇਹ ਉਹਨਾਂ ਨੂੰ ਬੇਸਿਕਲੀ ਠੱਗਦੇ ਸੀ ਤੇ ਆਪਣੇ ਸ਼ਿਕੰਜੇ 'ਚ ਲੈ ਕੇ ਤੇ ਉਹਨਾਂ ਦਾ ਕਾਰਡ ਸਵੈਪ ਕਰਕੇ ਉਹਨਾਂ ਨੂੰ ਕੋਈ ਹੋਰ ਕਾਰਡ ਦੇ ਕੇ ਫਿਰ ਉਹਨਾਂ ਤੋਂ ਪੈਸੇ ਕਢਾਏ ਜਾਂਦੇ ਸੀ।
ਸਰ, ਮੇਨ ਸਰਕਲ ਕਿੱਥੋਂ ਚੱਲ ਰਿਹਾ ਇਹਨਾਂ ਦਾ? ਮਾਸਟਰਮਾਈਂਡ ਕਿੱਥੋਂ ਵਰਕ ਕਰ ਰਿਹਾ ਸਾਰਾ ਸਰਕਲ?
ਦੇਖੋ ਜੀ, ਇਹਨਾਂ ਦਾ ਹਰਿਆਣਾ ਤੇ ਕੁਰੂਕਸ਼ੇਤਰ ਏਰੀਏ ਤੋਂ ਇਸ ਸਾਰੇ ਗੈਂਗ ਦੇ ਫੁੱਟਪ੍ਰਿੰਟ ਜਿਹੜੇ ਆ ਨਜ਼ਰ ਆ ਰਹੇ।
ਤੇ ਅਸੀਂ ਇਹਦੇ 'ਚ ਅੱਗੇ ਹੋਰ ਵੀ ਅਰੈਸਟਾਂ ਕਰਾਂਗੇ ਤੇ ਸਾਡੀ ਇਨਵੈਸਟੀਗੇਸ਼ਨ ਅਜੇ ਆਨਗੋਇੰਗ ਹੈ।
ਸਰ, ਕੋਈ ਜਗ੍ਹਾ ਦੇਖੀ ਜੀ ਜਿੱਥੇ ਕ੍ਰੈਡਿਟ ਕਾਰਡ ਚਲਾਉਂਦੇ ਸੀ?
ਸਰ, ਲੱਗਦਾ ਕਿ ਵੱਡਾ ਵੱਡਾ ਨੈਕਸਸ ਸੀਗਾ, ਇਹ ਨੈਕਸਸ ਨੂੰ ਬ੍ਰੇਕ ਕਰਕੇ ਜਿਹੜਾ ਕਾਫੀ।
ਹਾਂਜੀ, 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 ਇਹ ਵੱਡਾ ਨੈਕਸਸ ਸੀਗਾ ਜੀ। 150 ਤੋਂ ਜ਼ਿਆਦਾ ਵਾਰਦਾਤਾਂ ਨੇ, ਜਿਵੇਂ ਮੈਂ ਪਹਿਲਾਂ ਦੱਸਿਆ, ਤੇ ਅਸੀਂ ਅੱਗੇ ਵੀ ਇਹਦੇ 'ਚ ਪੂਰੀ ਸਾਇੰਟੀਫਿਕ ਤਰੀਕੇ ਨਾਲ ਤੇ ਟੈਕਨੀਕਲੀ ਸਾਊਂਡ ਇਨਵੈਸਟੀਗੇਸ਼ਨ ਕਰਾਂਗੇ।
ਸਰ, ਤੁਸੀਂ ਕਹਿ ਰਹੇ ਅਨਪੜ੍ਹ ਲੋਕ ਹੈ, ਇਹਨਾਂ ਨੂੰ ਨਹੀਂ ਪਤਾ ਲੱਗਦਾ ਸਾਈਬਰ ਕ੍ਰਾਈਮ ਬਾਰੇ, ਪੁਲਿਸ ਕਿਵੇਂ ਜਾਗਰੂਕ ਕਰ ਸਕਦੀ?
ਸਰ, ਕੋਈ ਜਗ੍ਹਾ ਆਇਡੈਂਟੀਫਾਈ ਕੀਤੀ ਹੈ ਜੀ ਕਿੱਥੇ ਚਲਾਉਂਦੇ ਸੀ ਕ੍ਰੈਡਿਟ ਕਾਰਡ ਇਹ?
ਦੇਖੋ ਜੀ, ਅਸੀਂ ਸਾਈਬਰ ਕ੍ਰਾਈਮ ਬਾਰੇ ਤੇ ਫਾਈਨੈਂਸ਼ੀਅਲ ਕ੍ਰਾਈਮ ਬਾਰੇ ਜਿਹੜੇ ਸਾਡੇ ਐਜੂਕੇਸ਼ਨ ਸੈੱਲ ਬਣੇ ਹੋਏ ਆ, ਉਹ ਲਗਾਤਾਰ ਸਾਈਬਰ ਅਵੇਅਰਨੈਸ ਦੇ ਤੇ ਫਾਈਨੈਂਸ਼ੀਅਲ ਕ੍ਰਾਈਮ ਦੇ, ਡਿਜੀਟਲ ਅਰੈਸਟ ਦੇ ਕਈ ਤਰੀਕੇ ਦੇ ਸੈਮੀਨਾਰ ਲਗਾ ਕੇ ਜਿਹੜੇ ਆਮ ਸਿਟੀਜ਼ਨਸ ਨੇ ਉਹਨਾਂ ਨੂੰ ਜਾਗਰੂਕ ਅਸੀਂ ਕਰਦੇ ਆਏ ਹਾਂ। ਪਰੰਤੂ ਮੇਰੀ ਇਹੀ ਅਪੀਲ ਆ ਕਿ ਕਿਸੇ ਵੀ ਤਰੀਕੇ ਦੇ ਡਿਜੀਟਲ ਅਰੈਸਟ ਦਾ ਜੇ ਤੁਹਾਨੂੰ ਮੈਸੇਜ ਆਉਂਦਾ ਤੇ ਉਹਨੂੰ ਬਿਲਕੁਲ ਇਗਨੋਰ ਕੀਤਾ ਜਾਵੇ। ਕੋਈ ਵੀ ਜਿਵੇਂ RBI, SBI ਜਾਂ ਕਿਸੇ ਵੀ ਬੈਂਕ ਦਾ ਅਫੀਸ਼ੀਅਲ ਬਣ ਕੇ ਤੁਹਾਨੂੰ ਫੋਨ ਕਰਕੇ ਤੁਹਾਡੇ ਆਧਾਰ ਦੇ ਡਿਟੇਲਸ ਵਗੈਰਾ ਦੱਸ ਕੇ ਜੇ ਤੁਹਾਡੇ ਤੋਂ ਵਨ ਟਾਈਮ ਪਾਸਵਰਡ ਜਾਂ ਤੁਹਾਡਾ ਆਧਾਰ ਕਾਰਡ ਜਾਂ KYC ਦੀ ਕਾਪੀਆਂ ਮੰਗਦਾ ਤੇ ਕਾਈਂਡਲੀ ਉਹਨੂੰ ਨਾ ਪ੍ਰੋਵਾਈਡ ਕੀਤੀਆਂ ਜਾਣ, ਕਿਉਂਕਿ ਅੱਜ ਕੱਲ੍ਹ ਸਾਈਬਰ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਆ ਕਿ ਲੋਕਾਂ ਨੂੰ ਸਾਈਬਰ ਕ੍ਰਾਈਮ ਦੇ ਬਾਰੇ ਅਵੇਅਰਨੈਸ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ।
ਸਰ, ਇਹ ਪਤਾ ਲੱਗਿਆ ਜੀ ਕ੍ਰੈਡਿਟ ਕਾਰਡ ਕਿੱਥੇ ਚਲਾਉਂਦੇ ਸੀਗੇ ਜੀ ਇਹ? ਕਿਵੇਂ ਕੋਈ ਬੰਦਾ ਮਿਲਿਆ ਸੀਗਾ ਉਹਨਾਂ ਨੂੰ?
ਇਹ ਜੀ ਜਿੱਥੋਂ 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 ਲੈ ਲਿਆ, ਫਿਰ ਉਸ ਏਰੀਏ 'ਚ ਨਹੀਂ, ਇੱਕ ਵਾਰੀ ਉੱਥੋਂ ਉਹਨੂੰ ਲੈ ਕੇ ਫਿਰ ਕਿਸੇ ਦੂਸਰੇ ਏਰੀਏ 'ਚ ਚਲਾਉਂਦੇ ਸੀ ਤਾਂ ਕਿ ਜੇਕਰ ਉੱਥੋਂ ਦੇ ਕੈਮਰੇ ਚੈੱਕ ਕੀਤੇ ਜਾਣ ਤੇ ਉੱਥੋਂ ਦੇ ਕੈਮਰਿਆਂ 'ਚ ਆਉਣ ਨਾ ਜੀ।
ਇਹ ਵੱਖਰੀ ਵੱਖਰੀ ਜਗ੍ਹਾ ਰਹੀ ਹੈ ਸਰ?
ਹਾਂਜੀ, ਵੱਖਰੀ ਵੱਖਰੀ ਜਗ੍ਹਾ। Thank you.
ਰਜਿੰਦਰਾ ਹਸਪਤਾਲ।
ਮਾਨਯੋਗ DGP Punjab ਅਤੇ DIG Patiala range ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਿਹੜਾ ਕ੍ਰਿਮੀਨਲ ਅਤੇ ਗੈਂਗਸਟਰ ਅਨਸਰ ਆ, ਉਹਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆਏ ਹਾਂ।
ਪਿੱਛੇ ਕਰ ਲਓ
ਬੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਏ ਆ। ਉਸੇ ਲੜੀ 'ਚ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਕੰਮ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਹਾਸਿਲ ਹੋਈ ਜਦੋਂ SPD Gurbant Singh Bains, SP city Palwinder Singh Cheema, DSP D Rajesh Malhotra, DSP city 1 Satnam Singh, SHO Kotwali ਤੇ ਇੰਚਾਰਜ CIA Patiala inspector Pradeep Singh Bajwa ਦੀ ਟੀਮ ਨੇ ਇਹ ਜਿਹੜੇ ਤਿੰਨ ਦੋਸ਼ੀ ਆ, ਇਹਨਾਂ ਨੂੰ ਕਾਬੂ ਕੀਤਾ ਐਂਡ ਇਹਨਾਂ ਤੋਂ ਚਾਰ 32 ਬੋਰ ਦੇ ਜਿਹੜੇ ਪਿਸਟਲ ਆ ਵਧੀਆ ਕੁਆਲਿਟੀ ਦੇ, ਉਹ ਬਰਾਮਦ ਹੋਏ ਆ। ਇਹ ਤਿੰਨੇ ਦੋਸ਼ੀ ਭੀਮ ਨਗਰ ਪਟਿਆਲਾ ਪੁਰਾਣੇ ਸ਼ਹਿਰ ਦੇ ਏਰੀਏ ਦੇ ਰਹਿਣ ਵਾਲੇ ਆ ਤੇ ਇਹ ਤਿੰਨੇ ਦੋਸ਼ੀਆਂ ਤੇ ਕਬੀਰ ਤੇ ਈਸ਼ੂ ਤੇ ਜਿਹੜਾ ਆਕਾਸ਼ ਦੋਸ਼ੀ ਆ, ਇਹਨਾਂ ਤਿੰਨਾਂ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ ਸੰਗੀਨ ਧਾਰਾਵਾਂ ਦੇ ਕਈ ਮੁਕੱਦਮਾਤ ਜਿਹੜੇ ਨੇ ਉਹ ਦਰਜ ਨੇ। ਇਹਨਾਂ ਤਿੰਨਾਂ ਦੋਸ਼ੀਆਂ ਤੇ NDPS act ਦੇ, ਇਰਾਦਾ ਕਤਲ ਦੇ, ਲੁੱਟ ਖੋਹ ਡਕੈਤੀ ਦੇ ਪਰਚੇ ਪਹਿਲਾਂ ਵੀ ਦਰਜ ਨੇ। ਇਹ ਤਿੰਨਾਂ ਦੋਸ਼ੀਆਂ ਨੇ ਦੂਜੇ ਸੂਬੇ ਤੋਂ ਵੈਪਨ ਸਮਗਲ ਕਰਕੇ ਇੱਥੇ ਆਏ ਸੀ ਤੇ ਪਹਿਲਾਂ ਵੀ ਇਹਨਾਂ ਨੇ ਕਈ ਵੈਪਨਸ ਦੀ ਖੇਪ ਜਿਹੜੀ ਕਈ ਵਾਰੀ ਸਮਗਲ ਕੀਤੀ ਸੀ ਤੇ ਇਹਨਾਂ ਵੈਪਨਸ ਨਾਲ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਟਿਆਲੇ ਸ਼ਹਿਰ 'ਚ।
ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ, ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪਟਿਆਲਾ ਪੁਲਿਸ ਨੇ ਤਿੰਨੇ ਦੋਸ਼ੀ ਅਰੈਸਟ ਕੀਤੇ। ਇਹਨਾਂ ਤੋਂ ਚਾਰ ਵੈਪਨਸ ਜਿਹੜੇ ਉਹ ਬਰਾਮਦ ਹੋਏ ਆ ਤੇ ਜਿਹੜੀ ਕਿਸੇ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਉਸ ਵਾਰਦਾਤ ਨੂੰ ਟਾਲਿਆ ਜਾ ਸਕਿਆ।
ਸਰ, ਵੈਪਨਸ ਦੇ ਬਾਰੇ ਕੋਈ ਇਨਫੋਰਮੇਸ਼ਨ ਆਈ ਸਾਹਮਣੇ ਜੀ?
ਸਰ, ਕਿਸੇ ਗੈਂਗ ਨਾਲ ਸੰਬੰਧਿਤ?
ਦੇਖੋ, ਵੈਪਨਸ ਦਾ ਜੀ ਬੈਕਵਰਡ ਲਿੰਕੇਜ ਮੱਧ ਪ੍ਰਦੇਸ਼ ਤੱਕ ਜਾ ਰਿਹਾ ਤੇ ਬੇਸਿਕਲੀ ਜਿਹੜਾ ਗੋਲਡੀ ਢਿੱਲੋਂ ਗੈਂਗ ਦਾ ਫੁੱਟਪ੍ਰਿੰਟ ਹੈਗਾ, ਜਿਵੇਂ ਪਹਿਲਾਂ ਵੀ ਅਸੀਂ ਗੋਲਡੀ ਢਿੱਲੋਂ ਗੈਂਗ ਤੇ ਪਟਿਆਲਾ ਪੁਲਿਸ ਨੇ ਕਾਫੀ ਕੰਮ ਕੀਤਾ ਹੈ, ਤੇ ਇਹਦੇ 'ਚ ਵੀ ਜਿਹੜਾ ਅੱਗੇ ਤਫਤੀਸ਼ 'ਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੋਲਡੀ ਢਿੱਲੋਂ ਗੈਂਗ ਦੇ ਫੁੱਟਪ੍ਰਿੰਟਸ ਜਿਹੜੇ ਆ ਉਹ ਇਸ ਕੇਸ 'ਚ ਨਜ਼ਰ ਆਉਣਗੇ।
ਸਰ, ਇਹ ਅਰੈਸਟ ਕਿੱਥੋਂ ਪਾਈ ਗਈ ਇਹਨਾਂ?
ਇਹਨਾਂ ਦੀ ਅਰੈਸਟ ਜਿੱਥੋਂ ਮੌਕੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੋਂ ਪਾਈ ਸੀ ਜੀ। ਬਾਕੀ ਉਹ ਤਫਤੀਸ਼ ਦਾ ਵਿਸ਼ਾ, ਉਹਦੇ ਬਾਰੇ ਤੁਹਾਨੂੰ ਦੱਸਿਆ ਨਹੀਂ ਜਾ ਸਕਦਾ। ਸਵੈਪ ਕਰਕੇ। ਮਾਨਯੋਗ ਡੀਜੀਪੀ Punjab ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਸਾਈਬਰ ਕ੍ਰਿਮੀਨਲਸ ਨੇ, ਜਿਹੜੇ ਸਾਈਬਰ ਪਲੇਟਫਾਰਮਸ ਦੀ ਵਰਤੋਂ ਕਰਕੇ ਸਾਈਬਰ ਫਰਾਡਸ ਕਰਦੇ ਆ, ਉਹਨਾਂ ਤੇ ਕਾਰਵਾਈ ਅਸੀਂ ਬੜੀ ਸਰਗਰਮੀ ਨਾਲ ਕਰਦੇ ਰਹਿੰਦੇ ਹਾਂ। ਉਸੇ ਫਰਾਡ ਦੇ ਖਿਲਾਫ ਕਾਰਵਾਈ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ, ਜਦੋਂ SPD Gurbant Singh Bains, SP city Palwinder Singh Cheema, DSP city 1 Satnam Singh, DSP D Rajesh Malhotra ਤੇ ਇੰਚਾਰਜ ਸੀਆਈਏ ਪਟਿਆਲਾ ਪ੍ਰਦੀਪ ਬਾਜਵਾ ਦੀ ਟੀਮਾਂ ਨੇ ਦੋ ਦੋਸ਼ੀ ਜਿਹੜੇ ਕਿ ਕੁਰੂਕਸ਼ੇਤਰ ਦੇ, ਇਹ ਸੋਨੂ ਤੇ ਜਿਹੜੇ ਅਜੇ ਹੈਗੇ ਆ, ਕੁਰੂਕਸ਼ੇਤਰ ਹਰਿਆਣਾ ਨੂੰ ਬਿਲੋਂਗ ਕਰਦੇ ਆ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇਹ ਦੋਨੇ ਦੋਸ਼ੀਆਂ ਤੋਂ 184, 184 ਵਰਕਿੰਗ ਕੰਡੀਸ਼ਨ 'ਚ ਜਿਹੜੇ ਵੱਖ-ਵੱਖ ਬੈਂਕਾਂ ਦੇ ਕ੍ਰੈਡਿਟ ਕਾਰਡ ਤੇ ਡੈਬਿਟ ਕਾਰਡ ਅਸੀਂ ਬਰਾਮਦ ਕੀਤੇ। ਇਹ ਦੋ ਦੋਸ਼ੀ ਇੰਨੇ ਖੁਰਾਫਾਤੀ ਤੇ ਨੌਸਰਬਾਜ਼ ਨੇ ਕਿ ਇਹਨਾਂ ਨੇ 150 ਤੋਂ ਜ਼ਿਆਦਾ ਵਾਰਦਾਤਾਂ Punjab, ਹਰਿਆਣਾ, ਰਾਜਸਥਾਨ ਤੇ ਦਿੱਲੀ 'ਚ ATM swapping ਦੀ ਕੀਤੀਆਂ ਨੇ ਤੇ 20 ਤੋਂ 25 ਲੱਖ ਰੁਪਈਏ ਦਾ ਲੋਕਾਂ ਦਾ ਹਾਰਡ ਅਰਨਡ ਮਨੀ ਜਿਹੜਾ ਉਹ ਇਹਨਾਂ ਨੇ ਇਸ ਕੋਸ਼ਿਸ਼ ਨਾਲ ਉਹਨਾਂ ਦੇ ਖਾਤਿਆਂ 'ਚੋਂ ਸਾਈਫਨ ਆਫ ਕੀਤਾ। ਇਹਨਾਂ ਦਾ ਤਰੀਕਾ ਵਾਰਦਾਤ ਇਹ ਸੀਗਾ ਕਿ ਇਹ ATMs ਦੇ ਬਾਹਰ ਖੜ੍ਹ ਕੇ ਜਿਹੜੇ ਕੋਈ ਬਜ਼ੁਰਗ ਨੇ ਜਾਂ ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਲੋਕ ਨੇ, ਜਿਨ੍ਹਾਂ ਨੂੰ ATM card ਦੀ ਸਹੀ ਵਰਤੋਂ ਕਰਨ ਦਾ ਤਰੀਕਾ ਨਹੀਂ ਪਤਾ ਹੈ, ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ। ਉਹਨਾਂ ਨੂੰ ਇੱਕ ਨਕਲੀ ਕਾਰਡ ਦੇ ਕੇ ਤੇ ਉਹਨਾਂ ਤੋਂ ਅਸਲੀ ਕਾਰਡ ਲੈ ਕੇ ਤੇ OTP ਲੈ ਕੇ ਉਹਨਾਂ ਦੇ ਖਾਤਿਆਂ ਤੋਂ ਪੈਸੇ ਕਢਾ ਲੈਂਦੇ ਸੀ। ਇਸ ਦੋ ਦੋਸ਼ੀਆਂ ਦੀ ਅਰੈਸਟ ਨਾਲ ਸਾਨੂੰ ਅੱਗੇ ਵੀ ਕਾਫੀ ਇਸ ਗੈਂਗ 'ਚ ਹੋਰ ਮੈਂਬਰਸ ਦਾ ਵੀ ਪਰਦਾਫਾਸ਼ ਹੋਣ ਦੀ ਉਮੀਦ ਆ, ਪਰੰਤੂ ਜੇ ਆਪਾਂ ਗਿਣਤੀ ਵੇਖੀਏ, 184 ਵਰਕਿੰਗ ਕੰਡੀਸ਼ਨ 'ਚ ਕ੍ਰੈਡਿਟ ਤੇ ਡੈਬਿਟ ਕਾਰਡ ਇੱਕ ਬਹੁਤ ਵੱਡੀ ਰਿਕਵਰੀ ਹੈ ਤੇ 150 ਤੋਂ ਜ਼ਿਆਦਾ ਵਾਰਦਾਤਾਂ ਇਹਨਾਂ ਨੇ ਕੀਤੀਆਂ। ਹੁਣ ਅਸੀਂ ਸੰਬੰਧਿਤ ਬੈਂਕਾਂ ਨਾਲ ਵੀ ਪੱਤਰ ਵਿਵਹਾਰ ਕਰਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੋਊਗੀ ਕਿ ਜਿਹੜਾ ਗਲਤ ਤਰੀਕੇ ਨਾਲ ਨੌਸਰਬਾਜ਼ੀ ਕਰਕੇ ਇਹਨਾਂ ਨੇ ਲੋਕਾਂ ਦਾ ਹਾਰਡ ਅਰਨਡ ਕੈਸ਼ ਜਿਹੜਾ ਉਹ ਸਾਈਫਨ ਆਫ ਕੀਤਾ ਆ, ਉਹਨੂੰ ਵੀ ਫਰੀਜ਼ ਕਰਾਇਆ ਜਾਵੇ ਤੇ ਲੋਕਾਂ ਦੇ ਖਾਤਿਆਂ 'ਚ ਵਾਪਸ ਕਰਾਇਆ ਜਾਵੇ।
ਸਰ, ਕਿਹੜੇ ਕਿਹੜੇ ਇਲਾਕਿਆਂ ਤੋਂ ਮੇਨ ਜਿਹੜੇ ਏਰੀਆ ਤੋਂ ਕੀਤੀ ਗਈ?
ਸਰ, ਲੱਗਦਾ ਕਿ ਕੁਝ ਰਿਕਵਰੀਆਂ ਜਿਹੜੀਆਂ ਹੋ ਸਕਦੀਆਂ ਕੁਝ?
ਬਿਲਕੁਲ ਜੀ, ਅੱਗੇ ਕਾਫੀ ਇਹਦੇ 'ਚ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਆ। ਗੈਂਗ ਦਾ ਜਿਹੜਾ ਮਾਸਟਰਮਾਈਂਡ ਆ, ਉਹ ਵੀ ਸਾਡੇ ਰਡਾਰ ਤੇ ਹੈਗਾ ਆ, ਪਰੰਤੂ ਉਹਦੇ ਬਾਰੇ ਅਜੇ ਦੱਸ ਨਹੀਂ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਆਨਗੋਇੰਗ ਹੈਗੀ ਹੈ। ਪਰੰਤੂ 150 ਤੋਂ ਜ਼ਿਆਦਾ ਹਰਿਆਣਾ, ਚੰਡੀਗੜ੍ਹ, ਪੰਚਕੂਲਾ, ਜੈਪੁਰ, ਮਤਲਬ ਦੇਖੀਏ ਤੇ ਸਾਰੇ ਨਾਰਥ ਇੰਡੀਆ 'ਚ ਇਹਨਾਂ ਨੇ ਇਹ ਕੰਮ ਕੀਤਾ ਆ ਤੇ it is a huge quantity। ਮਤਲਬ 20 ਤੋਂ 25 ਲੱਖ ਰੁਪਈਆ ਦੇਖੋ, ਮਤਲਬ ਲੋਕੀ ਇੰਨੀ ਮਿਹਨਤ ਨਾਲ ਆਪਣੇ ਕੰਮਕਾਜ ਕਰਕੇ ਪੈਸਾ ਕਮਾਉਂਦੇ ਆ ਤੇ ਇਹੋ ਜਿਹੇ ਨੌਸਰਬਾਜ਼ ਜਿਹੜੇ ਆ, ਉਹ ਲੋਕਾਂ ਨੂੰ ਠੱਗ ਕੇ ਉਹਨਾਂ ਦਾ ਹਾਰਡ ਅਰਨਡ ਮਨੀ ਜਿਹੜਾ ਆ, ਉਹ ਸਾਈਫਨ ਆਫ ਕਰਦੇ ਆ। ਤੇ ਮੈਨੂੰ ਲੱਗਦਾ ਕਿ ਆਮ ਪਬਲਿਕ ਨੂੰ ਬੜੀ ਰਿਲੀਫ ਮਿਲੂਗੀ ਇਹਦੇ ਨਾਲ ਤੇ ਅਸੀਂ ਸੰਬੰਧਿਤ ਬੈਂਕਾਂ ਨਾਲ ਵੀ ਅੱਗੇ ਕੋਆਰਡੀਨੇਸ਼ਨ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹਨਾਂ ਨੇ ਮਨੀ ਸਾਈਫਨ ਆਫ ਕੀਤਾ, ਉਹ ਲੋਕਾਂ ਦੇ ਖਾਤਿਆਂ 'ਚ ਵਾਪਸ ਕਰਵਾਇਆ ਜਾਵੇ।
ਸਰ, ਟਾਰਗੇਟ ਜ਼ਿਆਦਾਤਰ ਬਜ਼ੁਰਗਾਂ ਨੂੰ ਹੀ ਕੀਤਾ ਜਾਂਦਾ ਸੀ ਜਾਂ ਹੋਰ ਵੀ?
ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਜਿਹੜੇ ਬਜ਼ੁਰਗ ਹੁੰਦੇ ਆ, ਜਿਹੜੇ ਫਾਈਨੈਂਸ਼ੀਅਲੀ ਇਲਿਟਰੇਟ ਬੰਦੇ ਹੁੰਦੇ, ਜਿਨ੍ਹਾਂ ਨੂੰ ATM card ਨੂੰ ਜਾਂ ਕ੍ਰੈਡਿਟ ਜਾਂ ਡੈਬਿਟ ਕਾਰਡ ਨੂੰ ਯੂਜ਼ ਕਰਨ ਦਾ ਪ੍ਰੋਸੈਸ ਨਹੀਂ ਪਤਾ ਹੁੰਦਾ, ਇਹ ਉਹਨਾਂ ਨੂੰ ਬੇਸਿਕਲੀ ਠੱਗਦੇ ਸੀ ਤੇ ਆਪਣੇ ਸ਼ਿਕੰਜੇ 'ਚ ਲੈ ਕੇ ਤੇ ਉਹਨਾਂ ਦਾ ਕਾਰਡ ਸਵੈਪ ਕਰਕੇ ਉਹਨਾਂ ਨੂੰ ਕੋਈ ਹੋਰ ਕਾਰਡ ਦੇ ਕੇ ਫਿਰ ਉਹਨਾਂ ਤੋਂ ਪੈਸੇ ਕਢਾਏ ਜਾਂਦੇ ਸੀ।
ਸਰ, ਮੇਨ ਸਰਕਲ ਕਿੱਥੋਂ ਚੱਲ ਰਿਹਾ ਇਹਨਾਂ ਦਾ? ਮਾਸਟਰਮਾਈਂਡ ਕਿੱਥੋਂ ਵਰਕ ਕਰ ਰਿਹਾ ਸਾਰਾ ਸਰਕਲ?
ਦੇਖੋ ਜੀ, ਇਹਨਾਂ ਦਾ ਹਰਿਆਣਾ ਤੇ ਕੁਰੂਕਸ਼ੇਤਰ ਏਰੀਏ ਤੋਂ ਇਸ ਸਾਰੇ ਗੈਂਗ ਦੇ ਫੁੱਟਪ੍ਰਿੰਟ ਜਿਹੜੇ ਆ ਨਜ਼ਰ ਆ ਰਹੇ ਤੇ ਅਸੀਂ ਇਹਦੇ 'ਚ ਅੱਗੇ ਹੋਰ ਵੀ ਅਰੈਸਟਾਂ ਕਰਾਂਗੇ ਤੇ ਸਾਡੀ ਇਨਵੈਸਟੀਗੇਸ਼ਨ ਅਜੇ ਆਨਗੋਇੰਗ ਹੈ।
ਸਰ, ਕੋਈ ਜਗ੍ਹਾ ਦੇਖੀ ਹੈ ਜੀ ਜਿੱਥੇ ਕ੍ਰੈਡਿਟ ਕਾਰਡ ਚਲਾਉਂਦੇ ਸੀ?
ਲੱਗਦਾ ਕਿ ਵੱਡਾ ਵੱਡਾ ਨੈਕਸਸ ਸੀਗਾ, ਇਹ ਨੈਕਸਸ ਨੂੰ ਬ੍ਰੇਕ ਕਰਕੇ ਜਿਹੜਾ ਕਾਫੀ।
ਹਾਂਜੀ, ਇਹ ਵੱਡਾ ਨੈਕਸਸ ਸੀਗਾ ਜੀ। 150 ਤੋਂ ਜ਼ਿਆਦਾ ਵਾਰਦਾਤਾਂ ਨੇ, ਜਿਵੇਂ ਮੈਂ ਪਹਿਲਾਂ ਦੱਸਿਆ, ਤੇ ਅਸੀਂ ਅੱਗੇ ਵੀ ਇਹਦੇ 'ਚ ਪੂਰੀ ਸਾਇੰਟੀਫਿਕ ਤਰੀਕੇ ਨਾਲ ਤੇ ਟੈਕਨੀਕਲੀ ਸਾਊਂਡ ਇਨਵੈਸਟੀਗੇਸ਼ਨ ਕਰਾਂਗੇ।
ਸਰ, ਤੁਸੀਂ ਕਹਿ ਰਹੇ ਅਨਪੜ੍ਹ ਲੋਕ ਹੈ, ਇਹਨਾਂ ਨੂੰ ਨਹੀਂ ਪਤਾ ਲੱਗਦਾ ਸਾਈਬਰ ਕ੍ਰਾਈਮ ਬਾਰੇ, ਪੁਲਿਸ ਕਿਵੇਂ ਜਾਗਰੂਕ ਕਰ ਸਕਦੀ?
ਸਰ, ਕੋਈ ਜਗ੍ਹਾ ਆਇਡੈਂਟੀਫਾਈ ਕੀਤੀ ਹੈ ਜੀ ਕਿੱਥੇ ਚਲਾਉਂਦੇ ਸੀ ਕ੍ਰੈਡਿਟ ਕਾਰਡ ਇਹ?
ਦੇਖੋ ਜੀ, ਅਸੀਂ ਸਾਈਬਰ ਕ੍ਰਾਈਮ ਬਾਰੇ ਤੇ ਫਾਈਨੈਂਸ਼ੀਅਲ ਕ੍ਰਾਈਮ ਬਾਰੇ ਜਿਹੜੇ ਸਾਡੇ ਐਜੂਕੇਸ਼ਨ ਸੈੱਲ ਬਣੇ ਹੋਏ ਆ, ਉਹ ਲਗਾਤਾਰ ਸਾਈਬਰ ਅਵੇਅਰਨੈਸ ਦੇ ਤੇ ਫਾਈਨੈਂਸ਼ੀਅਲ ਕ੍ਰਾਈਮ ਦੇ, ਡਿਜੀਟਲ ਅਰੈਸਟ ਦੇ ਕਈ ਤਰੀਕੇ ਦੇ ਸੈਮੀਨਾਰ ਲਗਾ ਕੇ ਜਿਹੜੇ ਆਮ ਸਿਟੀਜ਼ਨਸ ਨੇ ਉਹਨਾਂ ਨੂੰ ਜਾਗਰੂਕ ਅਸੀਂ ਕਰਦੇ ਆਏ ਹਾਂ। ਪਰੰਤੂ ਮੇਰੀ ਇਹੀ ਅਪੀਲ ਆ ਕਿ ਕਿਸੇ ਵੀ ਤਰੀਕੇ ਦੇ ਡਿਜੀਟਲ ਅਰੈਸਟ ਦਾ ਜੇ ਤੁਹਾਨੂੰ ਮੈਸੇਜ ਆਉਂਦਾ ਤੇ ਉਹਨੂੰ ਬਿਲਕੁਲ ਇਗਨੋਰ ਕੀਤਾ ਜਾਵੇ। ਕੋਈ ਵੀ ਜਿਵੇਂ RBI, SBI ਜਾਂ ਕਿਸੇ ਵੀ ਬੈਂਕ ਦਾ ਆਫੀਸ਼ੀਅਲ ਬਣ ਕੇ ਤੁਹਾਨੂੰ ਫੋਨ ਕਰਕੇ ਤੁਹਾਡੇ ਆਧਾਰ ਦੇ ਡਿਟੇਲਸ ਵਗੈਰਾ ਦੱਸ ਕੇ ਜੇ ਤੁਹਾਡੇ ਤੋਂ ਵਨ ਟਾਈਮ ਪਾਸਵਰਡ ਜਾਂ ਤੁਹਾਡਾ ਆਧਾਰ ਕਾਰਡ ਜਾਂ KYC ਦੀ ਕਾਪੀਆਂ ਮੰਗਦਾ ਤੇ ਕਾਈਂਡਲੀ ਉਹਨੂੰ ਨਾ ਪ੍ਰੋਵਾਈਡ ਕੀਤੀਆਂ ਜਾਣ, ਕਿਉਂਕਿ ਅੱਜ ਕੱਲ੍ਹ ਸਾਈਬਰ ਕ੍ਰਾਈਮ ਇੰਨਾ ਜ਼ਿਆਦਾ ਵੱਧ ਗਿਆ ਆ ਕਿ ਲੋਕਾਂ ਨੂੰ ਸਾਈਬਰ ਕ੍ਰਾਈਮ ਦੇ ਬਾਰੇ ਅਵੇਅਰਨੈਸ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਹੈ।
ਸਰ, ਇਹ ਪਤਾ ਲੱਗਿਆ ਜੀ ਕ੍ਰੈਡਿਟ ਕਾਰਡ ਕਿੱਥੇ ਚਲਾਉਂਦੇ ਸੀਗੇ ਜੀ ਇਹ? ਕਿਵੇਂ ਕੋਈ ਬੰਦਾ ਮਿਲਿਆ ਸੀਗਾ ਫਿਰ ਉਹਨੂੰ ਫੜਿਆ?
ਇਹ ਜੀ ਜਿੱਥੋਂ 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 ਲੈ ਲਿਆ, ਫਿਰ ਉਸ ਏਰੀਏ 'ਚ ਨਹੀਂ, ਇੱਕ ਵਾਰੀ ਉੱਥੋਂ ਉਹਨੂੰ ਲੈ ਕੇ ਫਿਰ ਕਿਸੇ ਦੂਸਰੇ ਏਰੀਏ 'ਚ ਚਲਾਉਂਦੇ ਸੀ ਤਾਂ ਕਿ ਜੇਕਰ ਉੱਥੋਂ ਦੇ ਕੈਮਰੇ ਚੈੱਕ ਕੀਤੇ ਜਾਣ ਤੇ ਉੱਥੋਂ ਦੇ ਕੈਮਰਿਆਂ 'ਚ ਆਉਣ ਨਾ ਜੀ।
ਇਹ ਵੱਖਰੀ ਵੱਖਰੀ ਜਗ੍ਹਾ ਰਹੀ ਹੈ ਸਰ?
ਹਾਂਜੀ, ਵੱਖਰੀ ਵੱਖਰੀ ਜਗ੍ਹਾ। Thank you.
ਰਜਿੰਦਰਾ ਹਸਪਤਾਲ।
ਹਾਂਜੀ ਸਰ।
ਮਾਨਯੋਗ ਡੀਜੀਪੀ Punjab ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਿਹੜਾ ਕ੍ਰਿਮੀਨਲ ਅਤੇ ਗੈਂਗਸਟਰ ਅਨਸਰ ਆ, ਉਹਦੇ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆਏ ਹਾਂ। ਬੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਏ ਆ। ਉਸੇ ਲੜੀ 'ਚ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਕੰਮ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਹਾਸਿਲ ਹੋਈ ਜਦੋਂ SPD Gurbant Singh Bains, SP city Palwinder Singh Cheema, DSP D Rajesh Malhotra, DSP city 1 Satnam Singh, SHO Kotwali ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੀ ਟੀਮ ਨੇ।